ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਪਿਛਲੇ ਦਿਨੀ POSU-NAMA ਚੈਨਲ ਦੀ ਟੀਮ ਪਹੁੰਚੀ ਹੈ ਪਠਾਨਕੋਟ ਸ਼੍ਰੀ ਜਗਤਗਿਰੀ ਪਠਾਨਕੋਟ ਵਾਲੇ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ। ਦੱਸ ਦਈਏ ਕਿ ਇਹਨਾਂ ਦਿਨਾਂ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ POSU-NAMA ਚੈਨਲ ਦੀ ਟੀਮ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਦੌਰੇ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਅਠਾਰਾਂ ਸੌ ਪੰਦਰਾਂ ਗਜ ਜੋ ਜ਼ਮੀਨ ਦਾ ਇੱਕ ਟੁਕੜਾ ਮਨੁੱਖਤਾ ਦੀ ਭਲਾਈ ਵਾਸਤੇ ਬੱਚਿਆਂ ਦੇ ਸੁਨਹਿਰੀ ਭਵਿੱਖ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਸ ਪਲਾਟ ਦਾ ਜੋ ਬਿਆਨਾ ਦਿੱਤਾ ਜਾ ਚੁੱਕਾ ਹੈ, ਜਿਸ ਦੀ ਰਜਿਸਟਰੀ ਸੱਤ ਫਰਵਰੀ ਨੂੰ ਨਿਸ਼ਚਿਤ ਹੈ ਔਰ ਉਸ ਦੇ ਖਰਚੇ ਦੀ ਭਰਪਾਈ ਵਾਸਤੇ ਇਹਨਾਂ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸਾਡੇ ਸਮਾਜ ਦੇ ਬਹੁਤ ਸਾਰੇ ਆਫੀਸਰ ਹੈ, ਉਹਨਾਂ ਨਾਲ ਸੰਪਰਕ ਕੀਤਾ ਜਾ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਇੱਥੇ ਹੈ ਕਿ ਸੰਤ ਸਮਾਜ ਜੋ ਹੈ ਉਹਨਾਂ ਦੇ ਵੱਲੋਂ ਜੋ ਮਦਦ ਦਿੱਤੀ ਜਾ ਰਹੀ ਹੈ ਉਹ ਸ਼ਬਦਾਂ ਵਿੱਚ ਬਿਆਨ ਕਰਨੀ ਬਹੁਤ ਮੁਸ਼ਕਲ ਹੈ ਔਰ ਸਾਡੇ ਆਫੀਸਰ ਜਿਹੜੇ ਨੇ ਉਹ ਵੀ ਮਦਦ ਕਰ ਰਹੇ ਨੇ। ਇੱਥੇ ਸਿਰਫ ਮਨੁੱਖਤਾ ਦੀ ਭਲਾਈ ਦੀ ਗੱਲ ਹੁੰਦੀ ਹੈ, ਬੱਚਿਆਂ ਦੇ ਭਵਿੱਖ ਨੂੰ ਲੈ ਕੇ ਗੱਲਬਾਤ ਕੀ ਹੁੰਦੀ ਹੈ। ਇਹ ਕਿਸੇ ਵੀ ਪਲਾਟ ਮਤਲਬ ਕਹਿ ਸਕਦੇ ਆ ਕਿ ਕਿਸੇ ਮਤਲਬ ਇੱਕ ਭਾਈਚਾਰੇ ਦੇ ਨਾਲ ਬੱਝਿਆ ਹੋਇਆ ਨਹੀਂ ਹੈ, ਇੱਥੇ ਹਰ ਭਾਈਚਾਰੇ ਨੂੰ ਲੈ ਕੇ ਜਿਹੜੀ ਹੈ ਉਹ ਵਿਚਾਰ ਵਿਮਰਸ਼ ਕੀਤੇ ਜਾਣਗੇ। ਸੋ ਮਨੁੱਖਤਾ ਦੀ ਬਿਹਤਰੀ ਵਾਸਤੇ ਜਿਵੇਂ ਤੁਸੀਂ ਜਾਣਦੇ ਹੋ ਕਿ AMBADKar ਊਰਜਾ ਭਵਨ ਦੇ ਵਿੱਚ ਬਕਾਇਦਾ ਤੌਰ ਤੇ ਇੱਕ ਲੈਬੋਰਟਰੀ ਚੱਲ ਰਹੀ ਹੈ, ਜਿਸ ਦੇ ਵਿੱਚ ਕੋਈ ਵੀ ਆ ਕੇ ਆਪਣਾ ਟੈਸਟ ਕਰਵਾ ਸਕਦਾ ਹੈ। ਬਹੁਤ ਹੀ ਘੱਟ ਰੇਟ ਰੇਟ ਦੇ ਉੱਪਰ ਜਿਹੜੇ ਆ ਟੈਸਟ ਕੀਤੇ ਜਾ ਰਹੇ ਨੇ। ਡਿਸਪੈਂਸਰੀ ਫ੍ਰੀ ਆਫ ਕਾਸਟ ਜਿਹੜੀ ਹੈ ਮੈਡੀਸਨ ਪ੍ਰੋਵਾਈਡ ਕੀਤੀ ਜਾ ਰਹੀ ਹੈ। POSU-NAMA ਚੈਨਲ ਚੱਲ ਰਿਹਾ ਹੈ ਔਰ ਬੱਚਿਆਂ ਦਾ ਹੋਸਟਲ, ਇੱਥੇ ਬਕਾਇਦਾ ਤੌਰ ਤੇ ਬੱਚੇ ਆਉਂਦੇ ਨੇ, ਪੇਪਰ ਦਿੰਦੇ ਨੇ ਔਰ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ ਔਰ ਬਹੁਤ ਹੀ ਘੱਟ ਸਮੇਂ ਦੇ ਵਿੱਚ ਆਈਪੀਐਸ, ਪੀਸੀਐਸ, ਆਈਏਐਸ ਆਫੀਸਰ ਔਰ ਇਸ ਤੋਂ ਇਲਾਵਾ ਕੰਪੀਟੀਟਿਵ ਜਿੰਨੇ ਵੀ ਐਗਜ਼ਾਮ ਨੇ ਉਹਨਾਂ ਦੀ ਤਿਆਰੀ ਕਰਵਾਈ ਜਾਂਦੀ ਹੈ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਉਸ ਜ਼ਮੀਨ ਦੇ ਟੁਕੜੇ ਦੀ ਰਜਿਸਟਰੀ ਵਾਸਤੇ ਪੂਰੇ ਪੰਜਾਬ ਦੇ ਵਿੱਚ ਲੋਕਾਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ ਔਰ ਲੋਕ ਇਸ ਨੇਕ ਕਮਾਈ ਦੇ ਵਿੱਚੋਂ ਆਪਣਾ ਜੋ ਵੀ ਯੋਗਦਾਨ ਹੈ ਉਹ ਬੜੀ ਖੁਸ਼ੀ-ਖੁਸ਼ੀ ਪਾਉਂਦੇ ਨੇ। ਲੇਕਿਨ ਅਫਸੋਸ ਦੀ ਗੱਲ ਹੈ ਕਿ ਬਹੁਤ ਘੱਟ ਲੋਕ ਨੇ ਜੋ ਇਸ ਭਾਵਨਾਵਾਂ ਦੇ ਨਾਲ ਜੁੜਦੇ ਨੇ। ਲੇਕਿਨ ਕਹਿੰਦੇ ਆ ਕਿ ਜਦੋਂ ਤੱਕ ਇਨਸਾਨ ਦੇ ਉੱਪਰ ਉੱਪਰ ਵਾਲੇ ਦੀ ਬਖਸ਼ਿਸ਼ ਨਾ ਹੋਵੇ, ਪੈਸਾ ਕੱਢਣਾ ਵੀ ਬਹੁਤ ਮੁਸ਼ਕਲ ਹੁੰਦਾ ਹੈ। ਮੈਂ ਉਹਨਾਂ ਸਾਰੇ ਵੀਰਾਂ ਭੈਣਾਂ ਬੱਚਿਆਂ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਜ਼ਮੀਨ ਦੇ ਟੁਕੜੇ ਨੂੰ ਖਰੀਦਣ ਦੇ ਵਿੱਚ ਯੋਗਦਾਨ ਪਾਇਆ। ਇਸੇ ਹੀ ਮੰਤਵ ਨੂੰ ਮੱਦੇਨਜ਼ਰ ਰੱਖਦਿਆਂ ਪਿਛਲੇ ਦਿਨੀ ਸਾਨੂੰ ਬਕਾਇਦਾ ਤੌਰ ਤੇ ਸ਼੍ਰੀ ਜਗਤ ਗਿਰੀ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਵਿੱਚ ਜਾਣਾ ਪਿਆ।
ਔਰ ਉੱਥੇ ਬਕਾਇਦਾ ਤੌਰ ਤੇ ਉਹਨਾਂ ਵੱਲੋਂ ਪਹਿਲਾਂ ਵੀ ਬਹੁਤ ਸਾਰੀ ਮਦਦ ਕੀਤੀ ਗਈ ਹੈ ਔਰ ਉਹਨਾਂ ਨੇ ਕੱਲ ਵੀ ਬਹੁਤ ਸਾਰੀ ਮਦਦ ਕੀਤੀ ਹੈ, ਕਿਉਂਕਿ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਜਦੋਂ ਸੱਚੀ ਨੀਅਤ ਦੇ ਨਾਲ ਆਪਾਂ ਅਕਾਲ ਪੁਰਖ ਵੱਲ ਇੱਕ ਕਦਮ ਚੱਕਦੇ ਹਾਂ ਤਾਂ ਦਸ ਕਦਮ ਆ ਕੇ ਸਾਨੂੰ ਸਹਾਰਦਾ ਹੈ, ਸਾਨੂੰ ਸਹਾਰਾ ਦਿੰਦਾ ਹੈ। ਸੋ ਇਸੇ ਇੱਕ ਮੰਤਵ ਨੂੰ ਲੈ ਕੇ ਚੱਲੇ ਹੋਏ ਆ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜੋ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ। ਔਰ ਜਦੋਂ ਅਸੀਂ ਦਰਬਾਰ ਵਿੱਚ ਪਠਾਨਕੋਟ ਪਹੁੰਚੇ ਤਾਂ ਉੱਥੇ ਇੱਕ ਭੈਣ ਬਹੁਤ ਹੀ ਸੁਰੀਲੀ ਆਵਾਜ਼ ਦੇ ਵਿੱਚ ਸ਼ਬਦ ਗਾਇਨ ਕਰ ਰਹੀ ਸੀ। ਉਹ ਸ਼ਬਦ ਮੈਨੂੰ ਰਿਕਾਰਡ ਕਰਨ ਦਾ ਮੌਕਾ ਮਿਲਿਆ ਔਰ ਉਸ ਨੂੰ ਆਪਾਂ ਸਰਵਣ ਕਰਦੇ।
ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ। ਰੱਬ ਰੱਬ ਗੁਰੂ ਰਵਿਦਾਸ ਹੈ ਸਾਡਾ, ਰੱਬ ਗੁਰੂ ਰਵਿਦਾਸ ਹੈ ਸਾਡਾ, ਜੈ ਜੈਕਾਰ ਬੁਲਾਓ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ। ਰੱਬ ਗੁਰੂ ਰਵਿਦਾਸ ਹੈ ਸਾਡਾ, ਰੱਬ ਗੁਰੂ ਰਵਿਦਾਸ ਹੈ ਸਾਡਾ, ਜੈ ਜੈਕਾਰ ਬੁਲਾਓ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ। ਮੇਰੇ ਗੁਰੂ ਰਵਿਦਾਸ ਨੇ ਲੋਕੋ ਉਜੜੀ ਵਸਾਈ ਬਸਤੀ ਏ, ਉਜੜੀ ਉਜੜੀ ਵਸਾਈ ਬਸਤੀ ਏ। ਇਹਦੇ ਅੱਗੇ ਖੜ ਨਹੀਂ ਸਕਦੀ, ਦੱਸੋ ਕਿਹਦੀ ਹਸਤੀ ਏ, ਦੱਸੋ ਕਿਹਦੀ ਹਸਤੀ ਏ। ਮੇਰੇ ਗੁਰੂ ਰਵਿਦਾਸ ਨੇ ਲੋਕੋ ਉਜੜੀ ਵਸਾਈ ਬਸਤੀ ਏ, ਉਜੜੀ ਵਸਾਈ ਬਸਤੀ ਏ। ਇਹਦੇ ਅੱਗੇ ਖੜ ਨਹੀਂ ਸਕਦੀ, ਦੱਸੋ ਕਿਹਦੀ ਹਸਤੀ ਏ, ਦੱਸੋ ਕਿਹਦੀ ਹਸਤੀ ਏ। ਰੱਬ ਗੁਰੂ ਰਵਿਦਾਸ ਹੈ ਸਾਡਾ, ਰੱਬ ਗੁਰੂ ਰਵਿਦਾਸ ਹੈ ਸਾਡਾ, ਜੈ ਜੈਕਾਰ ਬੁਲਾਓ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ। ਮਹਾ ਤਪਸਵੀ ਵਰਗੇ ਰਾਹੇ ਪਾਇਆ ਸਾਧ ਫਕੀਰਾਂ ਨੂੰ, ਪਾਇਆ ਸਾਧ ਫਕੀਰਾਂ ਨੂੰ। ਰੱਬ ਦੇ ਰੂਪ ਚ ਪੂਜ ਰਹੇ ਨੇ ਗੁਰੂ ਦੀਆਂ ਤਸਵੀਰਾਂ ਨੂੰ, ਗੁਰੂ ਦੀਆਂ ਤਸਵੀਰਾਂ ਨੂੰ। ਮਹਾ ਤਪਸਵੀ ਵਰਗੇ ਰਾਹੇ ਪਾਇਆ ਸਾਧ ਫਕੀਰਾਂ ਨੂੰ, ਪਾਇਆ ਸਾਧ ਫਕੀਰਾਂ ਨੂੰ। ਰੱਬ ਦੇ ਰੂਪ ਚ ਪੂਜ ਰਹੇ ਨੇ ਗੁਰੂ ਦੀਆਂ ਤਸਵੀਰਾਂ ਨੂੰ, ਗੁਰੂ ਦੀਆਂ ਤਸਵੀਰਾਂ ਨੂੰ। ਕਰਦੇ ਨੇ ਪ੍ਰਚਾਰ ਗੁਰਾਂ ਦਾ, ਕਰਦੇ ਨੇ ਪ੍ਰਚਾਰ ਗੁਰਾਂ ਦਾ, ਕਹਿੰਦੇ ਨਾਮ ਤੇ ਆਓ, ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ। ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ, ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਗੁਰਾਂ ਦੀ ਜੋਤ ਜਗਾਓ, ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਭੁੱਲਿਓ ਨਾ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਭੁੱਲਿਓ ਨਾ। ਬੀਬੀਆਂ ਨੂੰ ਵੀ ਬੇਨਤੀ ਮੇਰੀ, ਰੋਟੀ ਜਦੋਂ ਪਕਾਉਣੀ ਆ, ਰੋਟੀ ਜਦੋਂ ਪਕਾਉਣੀ ਆ। ਧੰਨ ਧੰਨ ਗੁਰੂ ਰਵਿਦਾਸ ਜੀ ਕਹਿ ਕੇ ਫੇਰ ਤਵੇ ਤੇ ਪਾਉਣੀ ਆ, ਫੇਰ ਤਵੇ ਤੇ ਪਾਉਣੀ ਆ। ਬੀਬੀਆਂ ਨੂੰ ਵੀ ਬੇਨਤੀ ਮੇਰੀ, ਰੋਟੀ ਜਦੋਂ ਪਕਾਉਣੀ ਆ, ਰੋਟੀ ਜਦੋਂ ਪਕਾਉਣੀ ਆ। ਧੰਨ ਧੰਨ ਗੁਰੂ ਰਵਿਦਾਸ ਜੀ ਕਹਿ ਕੇ ਫੇਰ ਤਵੇ ਤੇ ਪਾਉਣੀ ਆ, ਫੇਰ ਤਵੇ ਤੇ ਪਾਉਣੀ ਆ। ਸਤਿਨਾਮ ਹਰ ਭੋਗ ਤੁਹਾਰੇ, ਸਤਿਨਾਮ ਹਰ ਭੋਗ ਤੁਹਾਰੇ, ਕਹਿ ਕੇ ਰੋਟੀ ਖਾਓ, ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਭੁੱਲਿਓ ਨਾ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਭੁੱਲਿਓ ਨਾ। ਅਰਦਾਸ ਹੈ ਕਰਨੀ ਬੱਚਿਆਂ ਦਾ ਜਦ ਕਰਨਾ ਹੋਵੇ ਮੰਗਣਾ, ਕਰਨਾ ਹੋਵੇ ਮੰਗਣਾ। ਗਰੀਬ ਨਿਵਾਜ ਗੁਸਈਆ ਕਹਿ ਕੇ ਫੇਰ ਖਲਾਇਓ ਕੰਗਣਾ, ਫੇਰ ਖਲਾਇਓ ਕੰਗਣਾ। ਅਰਦਾਸ ਹੈ ਕਰਨੀ ਬੱਚਿਆਂ ਦਾ ਜਦ ਕਰਨਾ ਹੋਵੇ ਮੰਗਣਾ, ਕਰਨਾ ਹੋਵੇ ਮੰਗਣਾ। ਗਰੀਬ ਨਿਵਾਜ ਗੁਸਈਆ ਕਹਿ ਕੇ ਫੇਰ ਖਲਾਇਓ ਕੰਗਣਾ, ਫੇਰ ਖਲਾਇਓ ਕੰਗਣਾ। ਵਿਜੇ ਹੰਸੇ ਪਾਠ ਗੁਰਾਂ ਦਾ, ਵਿਜੇ ਹੰਸੇ ਪਾਠ ਗੁਰਾਂ ਦਾ ਭਲਾ ਕਰ ਕਰਵਾਓ, ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਭੁੱਲਿਓ ਨਾ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਭੁੱਲਿਓ ਨਾ। ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ, ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਗੁਰਾਂ ਦੀ ਜੋਤ ਜਗਾਓ, ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਭੁੱਲਿਓ ਨਾ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਭੁੱਲਿਓ ਨਾ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਭੁੱਲਿਓ ਨਾ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਭੁੱਲਿਓ ਨਾ। ਬੋਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ, ਸਵਾਮੀ ਜਗਤ ਗਿਰੀ ਮਹਾਰਾਜ ਕੀ ਜੈ, ਸਵਾਮੀ ਗੁਰਦੀਪ ਗਿਰੀ ਮਹਾਰਾਜ ਕੀ ਜੈ। ਜੈ ਗੁਰੂਦੇਵ, ਜੈ ਗੁਰੂ ਰਵਿਦਾਸ ਜੀ।
ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ। ਵਧਾਈਆਂ ਜੀ, ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ। ਮਾਂ ਕਲਸਾ ਦੀ ਗੋਦੀ, ਮਾਂ ਕਲਸਾ ਦੀ ਗੋਦੀ, ਚੰਨ ਰੁਸ਼ਨਾਇਆ ਏ। ਵਧਾਈਆਂ ਜੀ, ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ। ਵਧਾਈਆਂ ਜੀ, ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ। ਘਰ ਘਰ ਵੱਜੇ ਸ਼ਹਿਨਾਈਆਂ ਵਿੱਚ ਕਾਂਸ਼ੀ ਦੇ, ਸ਼ਹਿਨਾਈਆਂ ਵਿੱਚ ਕਾਂਸ਼ੀ ਦੇ। ਪਰੀਆਂ ਵੀ ਗਾਉਣ ਅੱਜ ਆਈਆਂ ਵਿੱਚ ਕਾਂਸ਼ੀ ਦੇ, ਆਈਆਂ ਵਿੱਚ ਕਾਂਸ਼ੀ ਦੇ। ਘਰ ਘਰ ਵੱਜੇ ਨੇ ਸ਼ਹਿਨਾਈਆਂ ਵਿੱਚ ਕਾਂਸ਼ੀ ਦੇ। ਪਰੀਆਂ ਵੀ ਗਾਉਣ ਅੱਜ ਆਈਆਂ ਵਿੱਚ ਕਾਂਸ਼ੀ ਦੇ। ਕੀਤਾ ਸੰਤੋਖ ਨੂੰ ਚਾ, ਕੀਤਾ ਸੰਤੋਖ ਨੂੰ ਚਾ, ਜੋਨ ਸਵਾਇਆ ਏ। ਵਧਾਈਆਂ ਜੀ, ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ। ਵਧਾਈਆਂ ਜੀ, ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ। ਮਾਂ ਕਲਸਾ ਦੀ ਗੋਦੀ, ਮਾਂ ਕਲਸਾ ਦੀ ਗੋਦੀ, ਚੰਨ ਰੁਸ਼ਨਾਇਆ ਏ। ਵਧਾਈਆਂ ਜੀ, ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ। ਵਧਾਈਆਂ ਜੀ, ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ। ਗੰਗਾ ਜੀ ਦੀ ਬੰਗੜੀ ਨੇ ਮੱਥੇ ਲੈਂਦੇ ਚੁੰਮ ਸੀ, ਮੱਥੇ ਲੈਂਦੇ ਚੁੰਮ ਸੀ। ਉਹਦੇ ਨਾਲ ਵੀ ਪੈ ਗਈ ਤੇਰੇ ਲੋਕੇ ਵਿੱਚ ਤੁਮ ਸੀ, ਤੇਰੇ ਲੋਕੇ ਵਿੱਚ ਚੁੰਮ ਸੀ। ਗੰਗਾ ਜੀ ਦੀ ਬੰਮੜੇ ਨੂੰ ਮੱਥੇ ਲਾਉਂਦੀ ਚੁੰਮ ਸੀ, ਮੱਥੇ ਲਾਉਂਦੀ ਚੁੰਮ ਸੀ। ਉਹਦੇ ਨਾਲ ਹੀ ਪੈ ਗਈ ਤੇਰੇ ਲੋਕੇ ਵਿੱਚ ਤੁਮ ਸੀ, ਪਰ ਲੋਕੇ ਵਿੱਚ ਤੁਮ ਸੀ। ਧਰਤੀ ਦਾ ਜਿੰਨੇ ਕੇ, ਧਰਤੀ ਦਾ ਜਿੰਨੇ ਕੇ ਮਾਨ ਵਧਾਇਆ ਏ, ਵਧਾਈਆਂ ਜੀ ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ, ਵਧਾਈਆਂ ਜੀ ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ। ਨਾ ਕਲਸਾ ਦੀ ਗਾਦੇ, ਨਾ ਕਲਸਾ ਦੀ ਗਾਦੇ, ਚੱਲ ਰੁਸ਼ਨਾਇਆ ਏ, ਵਧਾਈਆਂ ਜੀ ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ, ਵਧਾਈਆਂ ਜੀ ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ। ਗੁਰਪੁਰਬ ਗੁਰਾਂ ਦਾ ਜੀ ਮਨਾਓ ਸਾਰੇ ਮਿਲ ਕੇ, ਮਨਾਓ ਸਾਰੇ ਮਿਲ ਕੇ। ਬਨੇਰਿਆਂ ਤੇ ਦੀਪ ਜਗਾਓ ਸਾਰੇ ਮਿਲ ਕੇ, ਜਗਾਓ ਸਾਰੇ ਮਿਲ ਕੇ। ਗੁਰਪੁਰਬ ਗੁਰਾਂ ਦਾ ਜੀ ਮਨਾਓ ਸਾਰੇ ਮਿਲ ਕੇ, ਮਨਾਓ ਸਾਰੇ ਮਿਲ ਕੇ। ਬਨੇਰਿਆਂ ਤੇ ਦੀਪ ਜਗਾਓ ਸਾਰੇ ਮਿਲ ਕੇ, ਜਗਾਓ ਸਾਰੇ ਮਿਲ ਕੇ। ਜਲੰਧਰ ਰਹਿਮਤਾਂ ਦਾ ਜਿੰਨੇ, ਜਲੰਧਰ ਰਹਿਮਤਾਂ ਦਾ ਜਿੰਨੇ ਮੇਲ ਵਰਸਾਇਆ ਏ, ਵਧਾਈਆਂ ਜੀ ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ, ਵਧਾਈਆਂ ਜੀ ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ। ਨਾ ਕਲਸਾ ਦੀ ਗਾਦੀ, ਨਾ ਕਲਸਾ ਦੀ ਗਾਦੀ, ਚੱਲ ਰੁਸ਼ਨਾਇਆ ਏ, ਵਧਾਈਆਂ ਜੀ ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ, ਵਧਾਈਆਂ ਜੀ ਵਧਾਈਆਂ, ਦਿਨ ਖੁਸ਼ੀਆਂ ਦਾ ਆਇਆ ਏ, ਵਧਾਈਆਂ ਜੀ, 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 ਵਧਾਈਆਂ ਜੀ।
ਬੋਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ, ਸਵਾਮੀ ਜਗਤ ਗਿਰੀ ਮਹਾਰਾਜ ਕੀ ਜੈ, ਸਵਾਮੀ ਗੁਰਦੀਪ ਗਿਰੀ ਮਹਾਰਾਜ ਕੀ ਜੈ। ਜੈ ਗੁਰੂਦੇਵ, ਜੈ ਗੁਰੂ ਰਵਿਦਾਸ ਜੀ।
ਸੋ ਦੋਸਤੋ, ਇਸ ਨੇਕ ਕੰਮ ਦੇ ਵਿੱਚ ਜੇਕਰ ਤੁਸੀਂ ਵੀ ਆਪਣੇ ਨੇਕ ਕਮਾਈ ਦੇ ਵਿੱਚੋਂ ਕੋਈ ਯੋਗਦਾਨ ਪਾਉਣਾ ਚਾਹੁੰਦੇ ਹੋ ਤਾਂ ਬੜੀ ਖੁਸ਼ੀ ਦੇ ਨਾਲ ਪਾ ਸਕਦੇ ਹੋ, ਕਿਉਂਕਿ ਦਾਨ ਦਾਨ ਜਿਹੜਾ ਦੇਣਾ ਹੈ ਉੱਪਰ ਵਾਲੇ ਦੀ ਬਖਸ਼ਿਸ਼ ਹੁੰਦੀ ਹੈ ਔਰ ਖਜ਼ਾਨੇ ਕਦੇ ਵੀ ਉਹ ਊਣੇ ਨਹੀਂ ਹੁੰਦੇ, ਉਹ ਹਮੇਸ਼ਾ ਭਰਪੂਰ ਰਹਿੰਦੇ ਨੇ। ਸੋ ਅੰਤ ਵਿੱਚ ਇਹੀ ਕਹਾਂਗਾ ਕਿ ਆਪਣੇ ਯੋਗਦਾਨ, ਆਪਣੀ ਕਮਾਈ ਦੇ ਵਿੱਚੋਂ ਆਪਣਾ ਯੋਗਦਾਨ ਜ਼ਰੂਰ ਪਾਓ ਔਰ ਤਾਂ ਕਿ ਇੱਥੇ ਬੈਠ ਕੇ ਬੱਚਿਆਂ ਦੇ ਭਵਿੱਖ ਦੀਆਂ ਪਲੈਨਿੰਗਸ ਕੀਤੀਆਂ ਜਾਣ ਔਰ ਸਮਾਜ ਨੂੰ ਮਨੁੱਖਤਾ ਦੀ ਭਲਾਈ ਵਾਸਤੇ ਕੁਝ ਨਾ ਕੁਝ ਪਲੈਨਿੰਗ ਕੀਤੀਆਂ ਜਾਣ। ਜੁੜੇ ਰਹੋ POSU-NAMA ਚੈਨਲ ਦੇ ਨਾਲ।